ਅਮਿਤ ਸ਼ਾਹ ਮਰ ਗਿਆ, ਮੋਦੀ ਮਰ ਗਿਆ, ਡੱਲੇਵਾਲ ਤੇਰੀ ਸੋਚ ਤੇ
ਹਾਏ ਹਾਏ। ਹਾਏ ਹਾਏ। ਪਹਿਰਾ ਦਿਆਂਗੇ ਠੋਕ ਕੇ,
ਡੱਲੇਵਾਲ ਤੇਰੀ ਸੋਚ ਤੇ।
ਪਹਿਰਾ ਦਿਆਂ।
ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅੱਜ ਦੇ ਦਿਨ ਡੱਲੇਵਾਲ ਸਾਹਿਬ ਦੀ ਜਥੇਬੰਦੀ ਵੱਲੋਂ ਪਿੰਡਾਂ 'ਚ ਨਰੇਂਦਰ ਮੋਦੀ, ਅਮਿਤ ਸ਼ਾਹ ਦੇ ਪੁਤਲੇ ਫੂਕਣ ਦਾ ਹੁਕਮ ਸੀ। ਪਿੰਡ ਸ਼ਕੂਰ ਫਿਰੋਜ਼ਪੁਰ ਦੇ ਕਿਸਾਨਾਂ ਨੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਅਤੇ ਅਮਿਤ ਸ਼ਾਹ ਦੇ ਪੁਤਲੇ ਫੂਕਣ ਜਾ ਰਹੇ ਹਨ। ਆਓ ਸੁਣਦੇ ਹਾਂ ਆਗੂਆਂ ਦਾ ਕੀ ਕਹਿਣਾ ਹੈ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਪਿੰਡ ਸ਼ਕੂਰ ਦੀ ਸੰਗਤ ਇਕੱਠੀ ਹੋਈ ਆ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਦੀਆਂ ਮੰਗਾਂ, ਪੰਜਾਬੀ ਵਿੱਚ ਕਹਿ ਲਈਏ ਘੱਟੋ ਘੱਟ ਸਮਰਥਨ ਮੁੱਲ ਨੂੰ ਲੈ ਕੇ ਦੋ ਹਜ਼ਾਰ ਉੱਨੀ ਦੇ ਵਿੱਚ ਧਰਨਾ ਲਾਇਆ ਦਿੱਲੀ ਦੀਆਂ ਬਰੂਹਾਂ ਤੇ, ਤੇ ਉਦੋਂ ਮੋਦੀ ਨੇ ਤੇਰਾਂ ਮਹੀਨਿਆਂ ਬਾਅਦ ਗੁਰਦੁਆਰਾ ਬੰਗਲਾ ਸਾਹਿਬ ਜਾ ਕੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਵਾਅਦਾ ਕੀਤਾ ਸੀ, ਕਸਮ ਖਾਧੀ ਸੀ ਕਿ ਮੈਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਊਂਗਾ, ਪਰ ਉਦੋਂ ਬਾਅਦ ਉਹ ਸਾਰੀਆਂ ਫਸਲਾਂ ਤੇ ਐਮਐਸ ਦੇ ਐਮਐਸਪੀ ਦੇਣੀ ਜਿਹੜੀ ਆ ਮੁੱਕਰ ਗਿਆ। ਹੁਣ ਪਿਛਲੇ ਤੇਰਾਂ ਚੌਦਾਂ ਮਹੀਨਿਆਂ ਤੋਂ ਸਰਦਾਰ jagjit singh dallewal, ਹੋਰ ਕਿਸਾਨ ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਸਾਥ ਦੇ ਰਹੀਆਂ, ਉਹ ਮਰਨ ਵਰਤੇ ਬੈਠੇ ਅੱਜ ਤਕਰੀਬਨ ਪੰਤਾਲੀ ਦਿਨ ਹੋ ਗਏ ਆ। ਇਸ ਕਰਕੇ ਉਹਨਾਂ ਵੱਲੋਂ ਹੁਕਮ ਹੋਇਆ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਕਿ ਭਾਈ ਅੱਜ ਤੁਸੀਂ ਸਾਰਿਆਂ ਨੇ ਰਲ ਕੇ ਇਹ ਮੋਦੀ ਅਮਿਤ ਸ਼ਾਹ ਦਾ ਪੁਤਲਾ ਫੂਕਣਾ। ਆਹ ਦੇਖੋ ਜੀ, ਪਿੰਡ ਸ਼ਕੂਰ ਦੀ ਸੰਗਤ ਨੇ ਮੋਟੇ ਸਿਰ ਵਾਲੇ ਅਮਿਤ ਸ਼ਾਹ ਦਾ ਤੇ ਮੋਦੀ ਦਾ ਪੁਤਲਾ ਬਣਾ ਕੇ ਸਿਵਿਆਂ ਵਿੱਚ ਲਿਆਂਦਾ, ਉਹਨੂੰ ਫੂਕਣਾ। ਤੇ ਇਹ ਅਸੀਂ ਬੇਨਤੀ ਕਰਦੇ ਹਾਂ, ਜਿੱਥੋਂ ਤੱਕ ਵੀਡੀਓ ਜਾਵੇ ਵੱਧ ਤੋਂ ਵੱਧ ਸ਼ੇਅਰ ਕਰਕੇ ਅਫਸਰਾਂ ਤੱਕ, ਲੀਡਰਾਂ ਤੱਕ, ਦਿੱਲੀ ਤੱਕ ਜਿੱਥੋਂ ਤੱਕ ਹੁੰਦੀ ਪਹੁੰਚਾਈ ਜਾਵੇ, ਤਾਂ ਕਿ ਉਹਨਾਂ ਦੇ ਕੰਨ ਖੁੱਲਣ ਕਿ ਪੰਜਾਬ ਦਾ ਕਿਸਾਨ, ਭਾਰਤ ਦਾ ਕਿਸਾਨ ਜਿਹੜਾ ਉਹ ਬਹੁਤ ਦੁਖੀ ਹੈ ਇਹਨਾਂ ਦੀਆਂ ਗੰਦੀਆਂ ਨੀਤੀਆਂ ਤੋਂ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਸਾਰੇ ਕਿ ਸਾਨੂੰ ਐਮਐਸਪੀ ਜਿਹੜੀ ਉਹ ਸਾਰੀਆਂ ਫਸਲਾਂ ਦਿੱਤੀ ਜਾਵੇ, ਕਿਉਂਕਿ ਕਿਸਾਨ ਦਿਨੋਂ ਦਿਨ ਗਰੀਬ ਹੋ ਰਿਹਾ ਤੇ ਜਿਹੜੇ ਚਿੱਟੇ ਸਿਰਹਾਣਿਆਂ ਵਾਲੇ ਆ, ਦਿੱਲੀ ਬੈਠੇ ਆ, ਚੰਡੀਗੜ੍ਹ ਬੈਠੇ ਆ, ਇਹ ਅਮੀਰ ਹੋ ਰਹੇ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਅੱਜ ਪੰਜਾਬ ਦੇ ਪਿੰਡ ਸ਼ਕੂਰ ਦੇ ਜਿਹੜੇ ਸਮੂਹ ਕਿਸਾਨ ਜਥੇਬੰਦੀਆਂ ਉਹ ਅੱਜ ਇਹਨਾਂ ਦਾ ਪੁਤਲਾ ਫੂਕਣ ਲੱਗੀਆਂ, ਤੇ ਹੁਣ ਆਪਾਂ ਨਾਅਰੇ ਲਾਵਾਂਗੇ।
ਲਾਈਏ।
ਹਾਂਜੀ,
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਮਰ ਗਿਆ, ਮੋਦੀ ਮਰ ਗਿਆ, ਮੋਦੀ ਮਰ ਗਿਆ, ਮੋਦੀ ਮਰ ਗਿਆ, ਅਮਿਤ ਸ਼ਾਹ ਮਰ ਗਿਆ, ਮੋਦੀ ਮਰ ਗਿਆ, ਡੱਲੇਵਾਲ ਤੇਰੀ ਸੋਚ ਤੇ
ਮੁਰਦਾਬਾਦ, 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 ਮੁਰਦਾਬਾਦ। ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਪਹਿਰਾ ਦਿਆਂਗੇ ਠੋਕ ਕੇ,
ਡੱਲੇਵਾਲ ਤੇਰੀ ਸੋਚ ਤੇ ਡੱਲੇਵਾਲ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਹੁਣ ਬੇਨਤੀ ਕਰਦੇ ਆ
ਲਾ ਦੇ ਤੂੰ, ਲਾ ਅਸੀਂ ਬੁਲਾਵਾਂਗੇ।
ਜਿੰਦਾਬਾਦ, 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 ਜਿੰਦਾਬਾਦ।
ਸਿੰਘ ਜੀਰਾ ਸਰਵਣ ਸਿੰਘ ਪੰਧੇਰ ਮੋਦੀ ਸਰਕਾਰ
ਮੁਰਦਾਬਾਦ,
ਪੰਜਾਬ ਸਰਕਾਰ ਮੋਦੀ ਸਰਕਾਰ ਪੰਜਾਬ ਸਰਕਾਰ ਕਿਸਾਨਾਂ ਮਜ਼ਦੂਰਾਂ ਦਾ ਇੱਕ ਕਿਸਾਨਾਂ ਮਜ਼ਦੂਰਾਂ ਦਾ ਇੱਕ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਮੋਦੀ ਸ਼ਾਹ ਦੇ ਪੁਤਲੇ ਨੂੰ ਅਗਨ ਭੇਟ ਕਰਨ ਲੱਗੇ ਆ। ਹਾਏ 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 ਹਾਏ।
ਸੋ ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਰੋਹ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ ਆ ਕੇ ਅਮਿਤ ਸ਼ਾਹ ਤੇ ਨਰੇਂਦਰ ਮੋਦੀ ਦੇ ਪੁਤਲੇ ਫੂਕੇ ਹਨ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਨਾਲੇ ਆਪਣੇ ਲਾਈਕ ਕਮੈਂਟ ਜ਼ਰੂਰ ਦਿਓ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਧੰਨਵਾਦ।